ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਸੋਲਾਂ ਕੁੰਡੇ ਪਾਏ ਆ ਜੀ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਪਊਗਾ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਡਿਜ਼ਾਈਨ ਬਣਾਓ ਤੁਸੀਂ, ਬਹੁਤ ਸੋਹਣਾ ਬਣਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਲੈਣ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਪਾਂ ਕੁੰਡੇ ਪਾ ਕੇ ਇੱਕ ਸਿਲਾਈ ਉਲਟੀ ਬਣਾ ਲਈ ਸੀ ਤੇ ਹੁਣ ਆਪਾਂ ਆਹ ਵਾਲੀ ਸਿਲਾਈ ਇੱਧਰ ਸਿੱਧੇ ਪਾਸਿਓਂ ਸਿੱਧੀ ਸਿੱਧੀ ਬਣਾਵਾਂਗੇ ਜੀ। ਸਿੱਧੇ ਪਾਸੇ ਆਪਾਂ ਸਿੱਧੀ ਸਿਲਾਈ ਬਣਾ ਲਈ ਆ, ਆਹ ਦੋ ਕੁੰਡੇ ਰਹਿ ਗਏ ਜੀ। ਹੁਣ ਆਪਾਂ ਆ ਗਏ ਉਲਟੀ ਸਾਈਡ, ਉਲਟੀ ਸਾਈਡ ਤੋਂ ਇਹ ਸਿਲਾਈ ਆਪਾਂ ਉਲਟੀ ਬਣਾ ਲਵਾਂਗੇ ਜੀ। ਲਓ ਜੀ, ਆਪਾਂ ਸਿੱਧੀ ਉਲਟੀ ਸਿਲਾਈ ਵੀ ਬਣਾ ਲਈ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਇੱਕ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਆਪਾਂ ਦੋ ਕੁੰਡੇ ਬਣਾ ਲਏ ਜੀ। ਹੁਣ ਆਪਾਂ ਆਪਣੇ ਜਿਹੜੇ ਆਹ ਤਿੰਨ ਧਾਗੇ ਦਿੰਦੇ ਆਪਾਂ ਨੂੰ, ਇਸ ਤਰ੍ਹਾਂ ਆਪਾਂ ਇੱਥੋਂ ਦੀ ਆਹ ਸਿਲਾਈ ਪਾਵਾਂਗੇ ਜੀ। ਤਾਂ ਆਪਾਂ ਇਸ ਤਰ੍ਹਾਂ ਇੱਕ ਲੂਪ ਬਣਾ ਲਵਾਂਗੇ, ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾ ਲਾਂਗੇ। ਇੱਥੇ ਲਾਸਟ ਤੇ ਵੀ ਆਪਾਂ ਫਿਰ ਦੋ ਕੁੰਡੇ ਬਣਾ ਕੇ ਫਿਰ ਆਪਾਂ ਇੱਕ ਲੂਪ ਬਣਾ ਲਵਾਂਗੇ, ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ। ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ।
ਇਸ ਤਰ੍ਹਾਂ ਆਪਾਂ ਇੱਕ ਇੱਕ ਲੂਪ ਫਾਲਤੂ ਬਣਾ ਲੈਣੀ ਆ। ਦੋ ਕੁੰਡੇ ਸਿੱਧੇ, ਫਿਰ ਤੋਂ ਇਸ ਤਰ੍ਹਾਂ ਲੂਪ ਬਣਾ ਲਵਾਂਗੇ ਇੱਕ, ਦੋ ਕੁੰਡੇ ਸਿੱਧੇ। ਹੁਣ ਲਾਸਟ ਵਾਲੇ ਵੀ ਬਣਾ ਲਵਾਂਗੇ। ਦੋ ਕੁੰਡੇ ਸਿੱਧੇ। ਹੁਣ ਆਪਾਂ ਆ ਗਏ ਜੀ ਉਲਟੇ ਪਾਸੇ। ਉਲਟੇ ਪਾਸੇ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਜਿਹੜੇ ਆਪਣੇ ਕੋਲੇ ਆ ਚਾਰ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਤਾਰ ਲਵਾਂਗੇ, ਇਹ ਆਪਾਂ ਬਣਾਉਣੇ ਨਹੀਂ ਹੈਗੇ। ਤੇ ਜਿਹੜੇ ਕੁੰਡੇ ਆਪਾਂ ਉਧਰੋਂ ਸਿੱਧੇ ਬਣਾਏ ਸੀਗੇ, ਉਹ ਆਪਾਂ ਇੱਧਰ ਉਲਟੇ ਬਣਾ ਲੈਣੇ ਆ। ਆਹ ਦੋ ਕੁੰਡੇ ਆ ਹੋ ਗਏ, ਇੱਕ ਆਪਣਾ ਜਿਹੜਾ ਐਕਸਟਰਾ ਆਪਾਂ ਬਣਾਇਆ ਸੀਗਾ, ਤੇ ਦੋ ਕੁੰਡੇ ਆਪਣੇ ਆਹ, ਜਾਂ ਚਾਰ ਕੁੰਡੇ ਆਪਾਂ ਇਸ ਤਰ੍ਹਾਂ ਉਤਾਰ ਲੈਣੇ ਆ। ਦੋ ਕੁੰਡੇ ਆਪਾਂ ਫਿਰ ਉਲਟੇ ਬਣਾ ਲਏ, ਅਗਲੇ ਚਾਰ ਕੁੰਡੇ ਆਪਾਂ ਫਿਰ ਉਤਾਰ ਲਵਾਂਗੇ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਇੱਕ ਕੁੰਡਾ ਆਪਾਂ ਉਤਾਰ ਲਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਜਿਹੜੇ ਆਪਣੇ ਕੋਲੇ ਆ ਚਾਰ ਕੁੰਡੇ ਆ, ਇਹਨਾਂ ਨੂੰ ਆਪਾਂ ਇੱਕ ਵਾਰੀ ਬਣਾ ਲਿਆ ਸਿੱਧਾ ਇਸ ਤਰ੍ਹਾਂ, ਇੱਕ ਵਾਰੀ ਫਿਰ ਆਪਾਂ ਇੱਧਰੋਂ ਸਿਲਾਈ ਪਾਵਾਂਗੇ, ਫਿਰ ਬਣਾ ਲਵਾਂਗੇ ਆਪਾਂ। ਦੋ ਕੁੰਡੇ ਬਣਾ ਲਏ ਜੀ ਆਪਣੇ, ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਵਾਂਗੇ। ਹੁਣ ਆਹ ਚਾਰ ਕੁੰਡੇ ਆ ਜਿਹੜੇ ਇਕੱਠੇ, ਇਹਨਾਂ ਨੂੰ ਇੱਕ ਵਾਰੀ ਇਸ ਤਰ੍ਹਾਂ ਬਣਾ ਲਵਾਂਗੇ, ਇੱਕ ਵਾਰੀ ਆਪਾਂ ਇੱਧਰੋਂ ਸਿਲਾਈ ਪਾ ਕੇ ਇਸ ਤਰ੍ਹਾਂ ਬਣਾ ਲਵਾਂਗੇ।
ਲਾਸਟ ਵਾਲੇ ਤਿੰਨ ਕੁੰਡੇ ਆਪਣੇ ਕੋਲੇ, ਦੋ ਆਪਾਂ ਸਿੱਧੇ ਬਣਾ ਲਵਾਂਗੇ, ਇੱਕ ਉਲਟਾ ਬਣਾਵਾਂਗੇ। ਉਲਟੀ ਸਾਈਡ ਆ ਗਏ, ਆਪਾਂ ਪੂਰੀ ਸਿਲਾਈ ਇਹ ਉਲਟੀ ਬਣਾਵਾਂਗੇ ਜੀ। ਆਹ ਵਾਲਾ ਕੁੰਡਾ ਆਪਾਂ ਤਾਂ ਇਸ ਤਰ੍ਹਾਂ ਬਣਾਉਂਦੇ ਕਿ ਆਪਾਂ ਉੱਧਰ ਜਦੋਂ ਆਪਾਂ ਚਾਰ ਕੁੰਡੇ ਇਕੱਠੇ ਬਣਾਏ ਸੀ ਉਦੋਂ ਆਪਾਂ ਇਸ ਤਰ੍ਹਾਂ ਕਰਕੇ ਵਲ ਪਾਇਆ ਸੀ ਨਾ, ਅਤੇ ਹੁਣ ਇਹਨੂੰ ਇਸ ਤਰ੍ਹਾਂ ਬਣਾ ਲਵਾਂਗੇ। ਨਾ ਦੂਜੇ ਕੁੰਡੇ ਤਾਂ ਆਪਾਂ ਸਹੀ ਬਣਾ ਲੈਂਦੇ ਹਾਂ ਇਸ ਤਰ੍ਹਾਂ, ਅਤੇ ਉਹ ਫਿਰ ਸਿੱਧਾ ਹੋ ਜਾਂਦਾ ਹੈ। ਆਪਣੀ ਜੀ ਆਵਾਜ਼ ਖਰਾਬ ਹੈ, ਬਹੁਤ ਦਿਨ ਤੱਕ ਮੈਨੂੰ ਜ਼ੁਕਾਮ ਲੱਗਿਆ ਰਿਹਾ, ਤਾਂ ਮੈਂ ਵੀਡੀਓ ਵੀ ਕਈ ਦਿਨਾਂ ਤੋਂ ਲੱਗੀ ਹਾਂ ਬਣਾਉਣ, ਅਤੇ ਜ਼ੁਕਾਮ ਬਹੁਤ ਲੱਗਿਆ ਸੀ, ਇਸ ਕਰਕੇ ਗਲਾ ਖਰਾਬ ਹੋਇਆ ਪਿਆ। ਸਿੱਧੇ ਪਾਸਿਓਂ ਵੀ ਹੁਣ ਆਪਾਂ ਇਹ ਸਿਲਾਈ ਸਿੱਧੀ ਬਣਾਵਾਂਗੇ ਜੀ। ਇੱਕ ਆਹ ਵਾਲੀ ਸਿਲਾਈ ਸਿੱਧੀ ਬਣਾਉਂਗੇ, ਇੱਕ ਇੱਧਰ ਉਲਟੀ ਬਣਾ ਕੇ ਦਿਖਾਉਂਦੇ ਹਾਂ ਜੀ ਆਪਾਂ। ਹਲੋ ਜੀ, ਆਪਾਂ ਉਲਟੀਆਂ ਆਪਣੀਆਂ ਦੇਖੋ, ਇੱਥੇ ਤਿੰਨ ਸਿਲਾਈਆਂ ਬਣ ਜਾਂਦੀਆਂ, ਆ ਸੌਰੀ ਸਿੱਧੀਆਂ ਸਿੱਧੀਆਂ ਤਿੰਨ ਸਿਲਾਈਆਂ ਬਣ ਜਾਂਦੀਆਂ ਆਪਣੀਆਂ। ਅਤੇ ਆਹ ਜਿਹੜੀ ਆਪਾਂ ਡਿਜ਼ਾਈਨ ਵਾਲੀ ਬਣਾਈ ਇਹਦੇ ਸਣੀ ਆਪਣੀਆਂ ਚਾਰ ਹੋ ਜਾਂਦੀਆਂ, ਉੱਪਰ ਤਿੰਨ ਸਿਲਾਈਆਂ ਆਪਾਂ ਪਲੇਨ ਕੱਢ ਲਈਆਂ ਜੀ। ਅੱਗੇ ਦੇਖੋ ਜੀ, ਆਪਾਂ ਫੇਰ ਡਿਜ਼ਾਈਨ ਸਟਾਰਟ ਕਰਾਂਗੇ। ਆਪਾਂ ਇੱਥੇ ਵੀ ਬਣਾਵਾਂਗੇ ਜੀ ਹੁਣ ਡਿਜ਼ਾਈਨ, ਅਤੇ ਆਪਾਂ ਥੋੜ੍ਹਾ ਜਿਹਾ ਧਿਆਨ ਨਾਲ ਇੱਥੋਂ ਆਹ ਧਾਗੇ ਦੇਖ ਕੇ, ਇੱਕ ਆਹ ਹੋ ਗਿਆ, ਇੱਕ ਆਹ ਦੇਖੋ ਦੋ, ਅਤੇ ਆਪਾਂ ਇੱਥੇ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਾਂਗੇ, ਦੋ ਕੁੰਡੇ ਸਿੱਧੇ। ਇੱਧਰੋਂ ਤਾਂ ਆਪਾਂ ਨੂੰ ਪਤਾ ਲੱਗ ਗਿਆ ਜੀ, ਹੁਣ ਆਪਾਂ ਇੱਥੋਂ ਸਿਲਾਈ ਪਾਵਾਂਗੇ ਤੇ ਇਸ ਤਰ੍ਹਾਂ ਕੁੰਡਾ ਬਣਾ ਲਾਂਗੇ, ਦੋ ਕੁੰਡੇ ਸਿੱਧੇ। ਹੁਣ ਆਪਾਂ ਬਣਾਉਣਾ ਤਾਂ ਉਸੇ ਤਰ੍ਹਾਂ ਹੀ ਹੈ, ਤੇ ਪਰ ਹੁਣ ਆਪਾਂ ਇਹ ਜਗ੍ਹਾ ਬਦਲ ਕੇ ਬਣਾਵਾਂਗੇ ਜੀ।
ਸਿੱਧੀ ਸਿਲਾਈ ਆਪਾਂ ਬਣਾ ਲਈ, ਉਲਟੀ ਸਿਲਾਈ 'ਚ ਆਪਾਂ ਇਸੇ ਤਰ੍ਹਾਂ ਹੀ ਕਰਨਾ। ਆਪਾਂ ਜਿਹੜੇ ਆ ਕੁੰਡੇ ਬਣਾਏ ਆ, ਹੁਣ ਆਪਾਂ ਇਹਨਾਂ ਨੂੰ ਉਤਾਰ ਲੈਣਾ। ਹੁਣ ਆਪਣੇ ਫਸਟ 'ਤੇ ਕੁੰਡੇ ਉਤਰ ਗਏ ਜੀ। ਆਹ ਤਾਂ ਲਾ ਆਪਣਾ ਹੈਗਾ ਲਾਸਟ ਵਾਲਾ ਕੁੰਡਾ ਅਤੇ ਆਹ ਆਪਣੇ ਡਿਜ਼ਾਈਨ ਵਾਲੇ ਕੁੰਡੇ ਉਤਾਰ ਲਏ। ਆਹ ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਅੱਗੇ ਦੇ ਚਾਰ ਕੁੰਡੇ ਵੀ ਆਪਾਂ ਉਤਾਰ ਲਵਾਂਗੇ, ਫਿਰ ਆਪਾਂ ਦੋ ਕੁੰਡੇ ਉਲਟੇ ਬਣਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਚਾਰਾਂ ਕੁੰਡਿਆਂ ਨੂੰ ਇੱਕ ਵਾਰੀ ਸਿੱਧਾ ਇਸ ਤਰ੍ਹਾਂ ਬਣਾ ਲਵਾਂਗੇ, ਇੱਕ ਵਾਰੀ ਆਪਾਂ ਬਣਾ ਲਿਆ ਜੀ ਇਸ ਤਰ੍ਹਾਂ, ਫਿਰ ਦੋ ਕੁੰਡੇ ਸਿੱਧੇ, ਆਹ ਚਾਰ ਕੁੰਡੇ ਆਪਾਂ ਇਕੱਠੇ ਬਣਾ ਲਾਂਗੇ ਜੀ। ਇੱਕ ਵਾਰੀ ਆਪਾਂ ਸਿੱਧੇ ਪਾਸੇ ਬਣਾ ਲਵਾਂਗੇ, ਇੱਕ ਵਾਰੀ ਆਪਾਂ ਦੂਜੇ ਪਾਸਿਓਂ ਸਿਲਾਈ ਪਾ ਕੇ ਬਣਾ ਲਾਂਗੇ। ਇਸ ਤਰ੍ਹਾਂ ਵਲ ਪਾਉਂਦੇ ਨਾ, ਕੁੰਡਾ ਥੋੜ੍ਹਾ ਜਿਹਾ ਆਪਣੇ ਕੋਲ ਉਲਟਾ ਹੋ ਜਾਂਦਾ। ਜੇ ਜਦੋਂ ਆਪਾਂ ਦੂਜੇ ਪਾਸੋਂ, ਜਿਵੇਂ ਹੁਣ ਆਪਾਂ ਆਹ ਕੁੰਡਾ ਤਾਰ ਲਿਆ, ਇਹਨੂੰ ਇਸ ਤਰ੍ਹਾਂ ਚੱਕ ਕੇ ਬਣਾ ਲਾਂਗੇ।
ਤੇ ਇਹ ਆ ਦੇਖੋ ਜੀ, ਇੱਧਰੋਂ ਸਿੱਧਾ ਹੋ ਜਾਊਗਾ। ਦੂਜੇ ਕੁੰਡੇ ਆਪਾਂ ਇਸ ਤਰ੍ਹਾਂ ਸਿੰਪਲ ਹੀ ਬਣਾ ਲੈਂਦੇ ਹਾਂ, ਜਿਵੇਂ ਆਪਣੇ ਸਿਲਾਈ 'ਚ ਆਪਾਂ ਪਾਉਂਦੇ ਆ। ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਹਲੋ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਇਹ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ। ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਤੁਹਾਨੂੰ। ਇਹ ਦੇਖੋ ਜੀ, ਦੇਖੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ subscribe ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ ਤੇ ਲਾਈਕ ਵੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।